ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜਾ ਵਾ ਵੀਡੀਓ ਬਣਾਉਣ ਵਿੱਚ ਜਿਹੜਾ ਵਾ ਕਾਫੀ ਲੇਟ ਹੋ ਗਿਆ, ਤੇ ਜਿਹੜੀ ਵੀਡੀਓ ਉਹ ਵੀ ਮੈਂ ਰਾਤ ਦੇ ਬੇਸ ਤੇ ਬਣਾਉਣੀ ਸੀਗੀ, ਤੇ ਟਾਈਮ ਹੋ ਗਿਆ ਜੀ ਸਾਢੇ ਨੌ ਹੋ ਗਏ ਆ। ਤੇ ਸਵੇਰ ਦਾ ਜਿਹੜਾ ਸ਼ਡਿਊਲ ਵਾ ਉਹ ਬਹੁਤ ਜ਼ਿਆਦਾ ਬਿਜ਼ੀ ਸੀਗਾ। ਅੱਜ ਸਾਰਾ ਦਿਨ ਜਿਹੜਾ ਕੰਮ ਦੇ ਵਿੱਚ ਬਿਜ਼ੀ ਰਹੇ, ਤੇ ਸਰੀਰ ਜਿਹੜਾ ਵਾ ਅੱਜ ਇੱਕਦਮ ਥੱਕ ਗਿਆ ਹੈ, ਤੇ ਜਿਹੜਾ ਵਾ ਉਹ ਲੱਤਾਂ ਵੀ ਦਰਦ ਹੋ ਰਹੀਆਂ। ਤੇ ਉਹ ਮੈਂ ਇੱਕ ਚੀਜ਼ ਯੂਜ਼ ਕਰਨ ਲੱਗੀ ਸੀ ਜਿਹਦੇ ਨਾਲ ਅਸੀਂ ਜੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਅਸੀਂ ਕੰਮ ਕਰਦੇ ਰਹਿੰਦੇ ਹਾਂ, ਲੇਡੀਜ਼ ਜੈਂਟਸ ਵੀ ਬਾਹਰ ਕੰਮ ਕਰਦੇ ਨੇ, ਤੇ ਸਾਡਾ ਜਿੱਦਾਂ ਹੁਣ ਖੇਤੀਬਾੜੀ ਦਾ ਕੰਮ ਆ, ਤੇ ਸਾਡੇ ਬਾਹਰ ਲੇਬਰ ਲੱਗੀ, ਤੇ ਉਹਨਾਂ ਦਾ ਰੋਟੀ ਪਾਣੀ ਤੇ ਘਰ ਦਾ ਝਾੜੂ ਪੋਚਾ, ਰੋਟੀ, ਕਿਚਨ ਦਾ ਕੰਮ, ਬੱਚਿਆਂ ਨੂੰ ਸੰਭਾਲਣਾ, ਤੇ ਇਹ ਸਾਰਾ ਕੁਝ ਕਰਕੇ ਤੇ ਰਾਤ ਨੂੰ ਜਦੋਂ ਅਸੀਂ ਸੌਣ ਲੱਗਦੇ ਆ ਤਾਂ ਸਾਡੇ ਜਿਹੜੇ ਲੱਤਾਂ ਬਾਹਾਂ ਬਹੁਤ ਦਰਦ ਕਰਦੀਆਂ। ਤੇ ਇੱਕ ਚੀਜ਼ ਤੁਸੀਂ ਜਿਹੜਾ ਵਾ ਉਹ ਕਰ ਲਿਆ ਕਰੋ, ਉਹਦੇ ਨਾਲ ਜਿਹੜਾ ਤੁਹਾਡਾ ਜਿਹੜਾ ਸਾਰੀ ਬਾਡੀ ਦਾ ਜਿਹੜਾ ਦਰਦ ਵਾ, ਕੋਈ ਵੀ ਬਿਮਾਰੀ ਆ, ਛੂ ਮੰਤਰ ਇੱਕਦਮ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ। ਤੇ ਤੁਸੀਂ ਇਹ ਪੰਜ ਤੋਂ ਸੱਤ ਮਿੰਟ ਕਰ ਲਓ ਇਹ ਚੀਜ਼, ਤੇ ਉਹ ਜਿਹੜਾ ਵਾ ਤੁਹਾਡਾ ਲੱਤਾਂ ਦਾ ਦਰਦ ਵਾ ਉਹ ਖਤਮ ਹੋ ਜਾਏਗਾ, ਤੇ ਤੁਸੀਂ ਜਿਹੜੀ ਚੈਨ ਦੀ ਨੀਂਦ ਸੌਂ ਸਕਦੇ ਹੋ। ਤੇ ਇਸ ਚੀਜ਼ ਵਾਸਤੇ ਜਿਹੜੀ ਹਰ ਇੱਕ ਚੀਜ਼ ਵਾ, ਕੋਈ ਰੈਮੇਡੀ ਆ, ਕੁਛ ਵੀ ਆ, ਉਹ ਕਿਚਨ ਤੋਂ ਹੀ ਹੁੰਦਾ ਵਾ ਸ਼ੁਰੂ, ਕਿਉਂਕਿ ਸਭ ਕੁਝ ਤਾਂ ਕਿਚਨ ਵਿੱਚ ਹੀ ਪਿਆ ਹੁੰਦਾ ਹੈ। ਤੇ ਆਓ ਜਾਂਦੇ ਆ ਕਿਚਨ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੀ ਚੀਜ਼ ਵਾ ਤੇ ਕਿਸ ਤਰ੍ਹਾਂ ਯੂਜ਼ ਕਰਨੀ ਹੈ। ਹਾਂਜੀ, ਇਹਦੇ ਵਾਸਤੇ ਅਸੀਂ ਲੈ ਲਾਂਗੇ ਇਹ ਆ ਜੀ ਮੁਸ਼ਕਪੂਰ ਦੀ ਟਿੱਕੀ, ਤੇ ਇਹ ਲੈ ਲਾਂਗੇ, ਤੇ ਨਾਲ ਲਵਾਂਗੇ ਅਸੀਂ ਨਮਕ, ਤੇ ਉਸ ਤੋਂ ਇਸ ਇਲਾਵਾ ਲੈ ਲਾਂਗੇ ਅਸੀਂ ਇਹ ਨਿੰਬੂ। ਨਿੰਬੂ ਜਿਹੜਾ ਵਾ ਅੱਧਾ ਜਾਂ ਇੱਕ ਨਿੰਬੂ ਤੁਸੀਂ ਲੈ ਲਓ। ਤੇ ਇਹ ਮੁਸ਼ਕਪੂਰ ਦੀ ਟਿੱਕੀ ਤੇ ਨਾਲ ਨਮਕ, ਤੇ ਨਾਲ ਲਵਾਂਗੇ ਗਰਮ ਪਾਣੀ। ਪਾਣੀ ਅਸੀਂ ਗਰਮ ਕਰ ਲੈਂਦੇ ਹਾਂ। ਪਾਣੀ ਜਿਹੜਾ ਵਾ ਉਹ ਕੈਟਲ ਦੇ ਵਿੱਚ ਗਰਮ ਹੋਣ ਡਿਆ ਹੈ, ਤੇ ਉਨੀ ਦੇਰ ਤੱਕ ਜਿਹੜੀ ਆ ਮੁਸ਼ਕਪੂਰ ਦੀ ਟਿੱਕੀ ਆ ਇਹਨੂੰ ਅਸੀਂ ਕੁੱਟ ਲੈਂਦੇ ਆ, ਕਿਉਂਕਿ ਇਹ ਪਾਣੀ ਦੇ ਵਿੱਚ ਜਿਹੜੀ ਆ ਉਹ ਘੁਲੇਗੀ ਨਹੀਂ। ਤੇ ਇਹਨੂੰ ਅਸੀਂ ਕੁੱਟ ਲਵਾਂਗੇ। ਹਾਂਜੀ, ਇਹ ਅਸੀਂ ਕੁੱਟ ਲਈ ਆ ਤੇ ਇਹ ਬਰੀਕ ਪਾਊਡਰ ਬਣ ਗਿਆ, ਤੇ ਇਹਨੂੰ ਇਹਦੇ ਵਿੱਚ ਅਸੀਂ ਪਾ ਲਵਾਂਗੇ। ਆਹ ਦੇਖੋ, ਤੇ ਇਹਦੇ ਵਿੱਚ ਜਿਹੜਾ ਨਿੰਬੂ ਆ ਉਹਨੂੰ ਅਸੀਂ ਨਿਚੋੜ ਲਵਾਂਗੇ।
ਤੇ ਨਾਲ ਅਸੀਂ ਜਿਹੜਾ ਵਾ ਉਹ ਨਮਕ ਇੱਕ ਚਮਚ ਜਿਹੜਾ ਵੱਡਾ ਭਰ ਕੇ ਨਮਕ ਦਾ ਐਡ ਕਰ ਦਿੱਤਾ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਹੁਣ ਜਿਹੜਾ ਵਾ ਪਾਣੀ ਦੇ ਵਿੱਚ ਮਿਕਸ ਕਰ ਦੇਵਾਂਗੇ। ਪਾਣੀ ਆਪਣਾ ਜਿਹੜਾ ਉਹ ਗਰਮ ਹੋ ਗਿਆ ਹੈ। ਇਹ ਪਾਣੀ ਜ਼ਿਆਦਾ ਹੈ ਗਰਮ, ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਵਾ ਨਾ ਥੋੜਾ ਜਿਹਾ ਠੰਡਾ ਪਾਣੀ ਮਿਕਸ ਕਰ ਲਾਂਗੇ, ਕਿਉਂਕਿ ਪਾਣੀ ਅਸੀਂ ਜ਼ਿਆਦਾ ਗਰਮ ਨਹੀਂ ਕਰਨਾ, ਬਸ ਜਿਹੜਾ ਵਾ ਉਹ ਇੰਨਾ ਕੁ ਹਲਕਾ ਜਿਹਾ ਕਰਨਾ ਹੈ ਕਿ ਸਾਡੇ ਜਿਹੜੇ ਅਸੀਂ ਪੈਰ ਇਹਦੇ ਵਿੱਚ ਡਿਪ ਕਰਨੇ ਆ ਤੇ ਉਹ ਸਾਡੇ ਪੈਰ ਨਾ ਇਹਨਾਂ ਨੂੰ ਸਹਿਣ ਸਕਣ। ਇਹਦੇ ਵਿੱਚ ਅਸੀਂ ਜਿਹੜਾ ਪੈਰ ਵਾ ਉਹ ਡਿਪ ਕਰਕੇ ਰੱਖਾਂਗੇ ਤੇ ਪਾਣੀ ਜਿਹੜਾ ਵਾ ਓਨਾ ਕੁ ਗਰਮ ਹੋਣਾ ਚਾਹੀਦਾ ਕਿ ਤੁਸੀਂ ਆਸਾਨੀ ਦੇ ਨਾਲ ਪੈਰ ਜਿਹੜੇ ਵਿੱਚ ਡੋਬ ਸਕੋ। ਪਾਣੀ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਇਹ ਸਾਡਾ ਰੀਓ, ਇਹ ਵੀ ਸਾਡੇ ਨਾਲ ਹੀ ਰਹਿੰਦਾ, ਇਹਨੂੰ ਵੀ ਗਰਮੀ ਬਹੁਤ ਲੱਗਦੀ ਹੈ ਤੇ ਗਰਮੀ ਹੋ ਹੀ ਬਹੁਤ ਜ਼ਿਆਦਾ ਗਈ ਹੈ ਤੇ ਬਾਹਰ ਰਹਿਣਾ ਇਹਨੂੰ ਪਸੰਦ ਨਹੀਂ ਹੈ। ਇਹ ਵੀ ਏਸੀ ਦੀ ਹਵਾ ਥੱਲੇ ਰਹਿੰਦਾ ਹੈ। ਤੇ ਇਹਦੇ ਨਾਲ ਜਿਹੜੀ ਆ ਬਾਡੀ ਨੂੰ ਬਹੁਤ ਰਿਲੈਕਸ ਜਿਹੜੀ ਆ ਉਹ ਬਾਡੀ ਫੀਲ ਕਰਦੀ ਹੈ, ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਅਸੀਂ ਹੁਣ ਤਾਂ ਨੋਟ ਨਹੀਂ ਕਰਦੇ, ਪੁਰਾਣੇ ਜ਼ਮਾਨੇ ਵਿੱਚ ਸਾਡੇ ਜਿਹੜੇ ਦਾਦੇ ਪੜਦਾਦੇ ਸੀਗੇ ਉਹ ਵੀ ਜਦੋਂ ਰਾਤ ਨੂੰ ਕੰਮਕਾਰ ਕਰਕੇ ਆਉਂਦੇ ਸੀਗੇ ਵਾਪਸ, ਰੀਓ ਮਿਲਦਾ ਹੈ। ਤੇ ਅਸੀਂ ਹੁਣ ਜਿਹੜਾ ਵਾ ਇਹ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਪੁਰਾਣੇ ਜ਼ਮਾਨੇ ਵਿੱਚ ਜਿਹੜੇ ਸਾਡੇ ਦਾਦੇ ਪੜਦਾਦੇ ਦਾਦੀਆਂ ਸੀਗੀਆਂ, ਉਹ ਵੀ ਜਦੋਂ ਕੰਮ ਤੋਂ ਵਾਪਸ ਆਉਂਦੇ ਸੀਗੇ ਰਾਤ ਨੂੰ ਸੌਣ ਤੋਂ ਪਹਿਲਾਂ ਸਾਰੇ ਜਾਣੇ ਜਿਹੜਾ ਵਾ ਉਹ ਪਾਣੀ, ਗਰਮ ਪਾਣੀ ਦੇ ਨਾਲ ਜਿਹੜੇ ਪੈਰ ਵਾਸ਼ ਕਰਕੇ ਤੇ ਫਿਰ ਬਿਸਤਰਿਆਂ ਤੇ ਲੰਮੇ ਪੈਂਦੇ ਸੀਗੇ। ਭਾਵੇਂ ਉਹ ਇਹ ਸੋਚਦੇ ਸੀਗੇ ਕਿ ਬਿਸਤਰਾ ਗੰਦਾ ਨਾ ਹੋਵੇ, ਬਟ ਇਹਦੇ ਪਿੱਛੇ ਵੀ ਕੋਈ ਸਾਇੰਟੀਫਿਕ ਜਿਹੜਾ ਵਾ ਉਹ ਲੋਜਿਕ ਹੁੰਦਾ ਹੈ। ਤੇ ਇਹ ਜਿਹੜਾ ਗਰਮ ਪਾਣੀ ਆ ਇਹ ਸਾਡੀ ਜਿਹੜੀ ਥਕਾਵਟ ਵਾ ਉਹਨੂੰ ਦੂਰ ਕਰ ਦਿੰਦਾ ਹੈ। ਤੇ ਉਹਦੇ ਵਿੱਚ ਜਦੋਂ ਅਸੀਂ ਨਮਕ ਐਡ ਕਰ ਦਿੰਦੇ ਹਾਂ ਤੇ ਮੁਸ਼ਕ ਕਪੂਰ ਦੀ ਇਹ ਟਿੱਕੀ ਹੈ ਤੇ ਨਾਲ ਨਿੰਬੂ ਆ, ਤੇ ਇਹ ਜਿਹੜਾ ਵਾ ਉਹ ਸਾਡੀਆਂ ਜਿਹੜੀਆਂ ਨਾੜਾਂ ਵਾ ਉਹ ਉਹਨਾਂ ਨੂੰ ਜਿਹੜਾ ਵਾ ਉਹ ਰਿਲੈਕਸ ਕਰ ਦਿੰਦਾ ਹੈ ਤੇ ਸਾਨੂੰ ਥਕਾਵਟ ਦੂਰ ਹੋ ਜਾਂਦੀ ਹੈ ਤੇ ਸਾਡੀ ਬਾਡੀ ਜਿਹੜੀ ਆ ਉਹ ਸਕੂਨ ਮਹਿਸੂਸ ਕਰਦੀ ਆ ਤੇ ਸਾਨੂੰ ਜਿਹੜੀ ਆ ਵਧੀਆ ਨੀਂਦ ਆਉਂਦੀ ਹੈ। ਤੇ ਇਹਦੇ ਨਾਲ ਜਿਹੜੇ ਸਾਡੇ ਸਾਰੇ ਸਰੀਰ ਦੇ ਦਰਦ ਵਾ ਤੇ ਸਾਰੇ ਦਿਨ ਦੀ ਥਕਾਵਟ ਆ ਉਹ ਦੂਰ ਹੋ ਜਾਂਦੀ ਹੈ। ਤੇ ਅਸੀਂ ਇਹਨੂੰ ਜਿਹੜਾ ਵਾ ਜਿੰਨਾ ਦੇਰ ਤੱਕ ਪਾਣੀ ਇਹ ਗਰਮ ਆ, ਕੋਸਾ ਹੈ, ਉਨੀ ਦੇਰ ਤੱਕ ਪੈਰ ਇਹਦੇ ਵਿੱਚ ਡਿਪ ਕਰਕੇ ਤੇ ਬੈਠੇ ਰਵਾਂਗੇ। ਬਸ ਕਰਨਾ ਕੁਛ ਨਹੀਂ ਆ, ਤੁਸੀਂ ਪੈਰ ਡਿਪ ਕਰਕੇ ਬੈਠੇ ਰਹੋ ਤੇ ਚੰਗੀ ਤਰੀਕੇ ਨਾਲ ਨਾਲੇ ਤੁਹਾਡੇ ਪੈਰ ਵਾਸ਼ ਹੋ ਜਾਣਗੇ ਤੇ ਨਾਲੇ ਸਾਡੀ ਜਿਹੜੀ ਥਕਾਵਟ ਵਾ ਉਹ ਲੱਥ ਜਾਏਗੀ ਤੇ ਤੁਸੀਂ ਜਿਹੜੀ ਰਾਤ ਨੂੰ ਚੈਨ ਦੀ ਨੀਂਦ ਸੌਂ ਸਕਦੇ। ਤੇ ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜਾ ਵਾ ਇਹ ਤਰੀਕਾ ਜਿਹੜਾ ਵਧੀਆ ਲੱਗੇਗਾ, ਕਿਉਂਕਿ ਲੇਡੀਜ਼ ਵਾ ਉਹ ਦਿਨ ਭਰ ਜਿਹੜਾ ਕਿਚਨ ਦੇ ਵਿੱਚ ਖਲੋ ਕੇ ਕੰਮ ਕਰਦੀਆਂ ਨੇ ਤੇ ਸਾਡੇ ਜਿਹੜੇ ਪੈਰ ਗਿੱਟੇ ਆ ਇਹ ਦੁਖਣ ਡੈ ਪੈਂਦੇ ਨੇ। ਤੇ ਤੁਸੀਂ ਇਹ ਤਰੀਕਾ ਕਰੋਗੇ ਤਾਂ ਤੁਸੀਂ ਦੇਖਣਾ ਵੀ ਕਿੰਨਾ ਜਿਹੜਾ ਵਾ ਆਰਾਮ ਤੇ ਰਾਹਤ ਮਹਿਸੂਸ ਹੁੰਦੀ ਹੈ। ਤੇ ਹੁਣ ਜਿਹੜਾ ਵਾ ਪਾਣੀ ਆ ਉਹ ਠੰਡਾ ਹੋਣ ਡੈ ਪਿਆ ਹੈ, ਤੇ ਹੁਣ ਅਸੀਂ ਇਹਨਾਂ ਨੂੰ ਜਿਹੜਾ ਪੈਰਾਂ ਨੂੰ ਟਾਵਲ ਦੇ ਨਾਲ ਵਾਸ਼ ਕਰਕੇ, ਸਾਫ਼ ਕਰਕੇ ਤੇ ਫਿਰ ਅਸੀਂ ਜਿਹੜੀ ਆ ਕੋਈ ਇੱਥੇ ਕੋਲਡ ਕਰੀਮ ਲਗਾ ਲਵਾਂਗੇ। ਤੇ ਹੁਣ ਅਸੀਂ ਜਿਹੜਾ ਵਾ ਉਹ ਆਰਾਮ ਕਰਾਂਗੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ ਤੇ ਕੌਣ-ਕੌਣ ਜਿਹੜਾ ਵਾ ਇਹ ਚੀਜ਼ ਜਿਹੜੀ ਆ ਉਹ ਪਹਿਲਾਂ ਤੋਂ ਕਰਦਾ ਸੀਗਾ। ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।